ਜਿਹੜਾ ਮੁਲਾਜ਼ਮ ਕੰਮ ਕਰਦਾ ਵਾ, ਜੇ ਉਹਦਾ ਹੀ ਨਹੀਂ ਢਿੱਡ ਭਰੂਗਾ, ਉਹ ਹੀ ਨਹੀਂ ਆਪਣੇ ਬੱਚਿਆਂ ਦਾ, ਉਹ ਬੱਚੇ ਵੀ ਉਹਨਾਂ ਦੇ ਮੂੰਹ ਵੱਲ ਦੇਖਦੇ ਆ, ਪਾਪਾ 8-10 ਮਹੀਨੇ ਹੋ ਗਏ ਤਨਖਾਹ ਨਹੀਂ ਮਿਲ ਰਹੀ। ਟਰੈਕਟਰ ਹੈ ਜੀ, ਇੱਥੇ ਮੁਲਾਜ਼ਮ ਗਿੱਲਾ ਸੁੱਕਾ ਕੂੜਾ ਲੈ ਕੇ ਆਉਂਦੇ ਆ ਤੇ ਅਲੱਗ-ਅਲੱਗ ਗੱਡੀਆਂ 'ਚ ਇੱਥੇ ਭਰ ਕੇ ਡੰਪ ਤੇ ਲਿਆਇਆ ਜਾਂਦਾ ਵਾ।
ਵਾਰਡ ਨੰਬਰ 72 ਹੈ ਜੀ, ਇਸ ਇਹ ਵਾਰਡ ਦਾ ਨਾਮ ਵਾਰਡ ਨੰਬਰ 72। ਇਸ ਏਰੀਏ ਦਾ ਕਪਿਲ ਕੁਮਾਰ ਸੋਨੂ ਆ ਜੀ ਕੌਂਸਲਰ। ਅਸੀਂ ਉਹਨਾਂ ਕੋਲ ਵੀ ਗਏ ਸੀ, ਉਹਨਾਂ ਨੇ ਸਾਡੀ ਸੁਣਵਾਈ ਨਹੀਂ ਕੀਤੀ।
ਸਾਰੇ ਅਫਸਰਾਂ ਦੇ ਕੋਲ ਜਾਇਆ ਏ, ਕਮਿਸ਼ਨਰ ਕੋਲ ਜਾਇਆ ਏ, ਫੇਰ ਆਕਰੋਸ਼ ਤਾਂ ਉਹਨਾਂ ਦਾ ਹੋਊਗਾ ਹੀ ਜਦੋਂ ਆਪਣੇ ਘਰ ਦਾ ਗੁਜ਼ਾਰਾ, ਤੁਹਾਨੂੰ ਪਤਾ ਵੀ ਅੱਜ ਕੱਲ੍ਹ ਰੋਟੀ ਪਾਣੀ ਸਬਜ਼ੀ ਦੁੱਧ ਦੇ ਖਰਚੇ ਆ ਜਿਹੜੇ ਘਰਾਂ ਦੇ, ਕਿੰਨੇ ਬੱਚਿਆਂ ਦੀਆਂ ਫੀਸਾਂ, ਜਦੋਂ ਤਨਖਾਹ ਹੀ ਨਹੀਂ ਮਿਲਣੀ।
ਸਾਨੂੰ ਸਾਹਮਣਾ ਵੱਧ ਬਿਮਾਰੀ ਲੱਗੂਗੀ, ਪਰ ਸਾਡਾ ਫਾਇਦਾ ਕੀ ਹੈ ਜੀ ਕੂੜੇ 'ਚ ਹੱਥ ਪਾਉਣ ਤੇ, ਜਦ ਸਾਨੂੰ ਸਾਡੀ ਤਨਖਾਹ ਹੀ ਨਹੀਂ ਮਿਲੀ। 10,000 ਸਾਡੀ ਸੈਲਰੀ, ਉਹਨਾਂ ਸਾਡਾ ਗੁਜ਼ਾਰਾ ਨਹੀਂ ਹੁੰਦਾ ਜੀ।
ਘੱਟੋ ਘੱਟ ਤੁਸੀਂ ਜਦੋਂ ਤੱਕ ਮੁਲਾਜ਼ਮ ਆ ਕੇ ਸਾਨੂੰ ਯੂਨੀਅਨਾਂ ਨੂੰ ਆਪਣਾ ਦੁੱਖ ਦਰਦ ਦੱਸੂਗਾ ਨਹੀਂ ਤੇ ਸਾਨੂੰ ਵੀ ਕਿੱਦਾਂ ਪਤਾ ਲੱਗੂਗਾ ਅਸੀਂ ਕਿਹੜੀਆਂ ਕਿਹੜੀਆਂ ਮੰਗਾਂ ਅਸੀਂ ਸਰਕਾਰ ਦੇ ਅੱਗੇ ਰੱਖ ਸਕੀਏ। ਕਿ ਇਹਨਾਂ ਦਾ 10 ਲੱਖ ਦਾ ਕੈਸ਼ਲੈਸ ਬੀਮਾ ਕੀਤਾ ਜਾਵੇ, ਜਿਹਦੇ ਨਾਲ ਇਹ ਆਪਣਾ ਵਿਚਾਰੇ ਇਹਨਾਂ ਨੂੰ ਪੈਸੇ ਫੜਨੇ ਪੈਂਦੇ ਆ ਵਿਆਜ ਤੇ ਜਾਂ ਕਿੱਦਾਂ ਨਾ ਕਿੱਦਾਂ ਆਪਣਾ ਇਲਾਜ ਕਰਾਉਣ ਦੇ ਲਈ।
ਸਰ ਆਵਾਜ਼ ਚੱਕੀ ਸੀਗੀ, ਸਾਨੂੰ ਬਸ ਇਹੀ ਕਹਿੰਦੇ ਸੀ ਬਸ ਆ ਜਾਣੀ ਆ, ਫਾਈਲ ਸਾਈਨ ਹੋਣ ਗਏ ਆ। ਅੱਜ ਉਹ ਨਹੀਂ ਹੈਗਾ, ਕਲਰਕ ਨਹੀਂ ਹੈਗਾ, ਉਹਦੀ ਬਾਂਹ ਟੁੱਟ ਗਈ, ਅਮਰੀਕਾ ਚਲ ਗਿਆ, ਸਾਨੂੰ ਬਸ ਇਹੀ ਦੇ ਦਿਓ।
ਉਹ ਹਾਜ਼ਰੀਆਂ ਦੇ ਉੱਤੇ ਸਾਨੂੰ ਇਦਾਂ ਦੇ 8-10 ਮੁਲਾਜ਼ਮ ਸਾਨੂੰ ਮਿਲਦੇ ਆ ਜਿਨ੍ਹਾਂ ਨੂੰ ਪਿਛਲੇ ਲੰਬੇ ਸਮੇਂ ਤੋਂ ਨਾ ਤਨਖਾਹ ਦਿੱਤੀ ਜਾ ਰਹੀ ਹੈ 15 ਮਹੀਨਿਆਂ ਤੋਂ, ਨਾ ਉਹਨਾਂ ਨੂੰ ਦੱਸਿਆ ਜਾ ਰਿਹਾ ਤੁਸੀਂ ਡੀਸੀ ਰੇਟ ਤੇ ਹੈ, ਨਾ ਸੈਂਕਸ਼ਨ ਤੇ ਹੈ, ਕਾਹਦੇ ਤੇ ਹੈ।
Ludhiana Live ਵੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਤਿਨ ਤਿਵਾੜੀ ਦੱਸਦੇ Ludhiana ਦੇ ਮਿੱਡਾ ਚੌਕ ਦੇ ਵਿੱਚ ਮੌਜੂਦ ਹਾਂ, ਜਿੱਥੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝਾ ਕਰਾ ਰਿਹਾ। ਤਾਂ ਦੇਖ ਸਕਦੇ ਹੋ ਕਿ ਮੇਨ ਮਿੱਡਾ ਚੌਕ ਦੇ ਨਾਲ ਲੱਗਦੇ ਸੜਕ ਦੇ ਉੱਤੇ ਇਹ ਜਿਹੜੀ ਮੇਨ ਹਾਈਵੇ ਰੋਡ ਹੈ, ਜਿੱਥੇ ਦੀ ਜੇਕਰ ਗੱਲ ਕਰੀਏ ਤੇ ਕੋਚਰ ਮਾਰਕੀਟ ਵੱਲ ਨੂੰ ਜਾਣ ਵਾਲੀ ਜਿਹੜੀ ਸੜਕ ਹੈ, ਉਸ ਰੋਡ ਦੇ ਉੱਤੇ ਦੇਖ ਸਕਦੇ ਹੋ ਕਿ ਕਿਸ ਤਰੀਕੇ ਨਗਰ ਨਿਗਮ ਦੇ ਜਿਹੜੇ ਅਧਿਕਾਰੀ ਨੇ ਜਾਂ ਮਿਊਨਿਸਪਲ ਕਾਰਪੋਰੇਸ਼ਨ ਦੇ ਜਿਹੜੇ ਸਫਾਈ ਕਰਮਚਾਰੀ ਨੇ, ਉਹਨਾਂ ਵੱਲੋਂ ਸਿੱਧੇ ਤੌਰ ਤੇ ਗੰਦ ਨੂੰ, ਕੂੜੇ ਨੂੰ ਜਿਹੜਾ ਵਾ ਉਹ ਰੋਡ ਦੇ ਉੱਤੇ ਸੁੱਟ ਦਿੱਤਾ ਗਿਆ। ਹਾਲਾਂਕਿ ਲਗਾਤਾਰ ਜੇਕਰ ਮਿਊਨਿਸਪਲ ਕਾਰਪੋਰੇਸ਼ਨ ਦੀ ਗੱਲ ਕਰੀਏ ਤੇ ਉਹਨਾਂ ਵੱਲੋਂ ਕੰਮ ਵੀ ਕੀਤੇ ਜਾਂਦੇ ਨੇ, ਪਰ ਅੱਜ ਦੀ ਜੇਕਰ ਗੱਲ ਕਰੀਏ ਤੇ ਇਹ ਲੋਕ ਦੇਖ ਸਕਦੇ ਹੋ ਕਿ ਕਿਸ ਤਰੀਕੇ ਕੂੜੇ ਨੂੰ ਜਿਹੜਾ ਰੋਡ ਦੇ ਉੱਤੇ ਸਿੱਟਿਆ ਹੋਇਆ ਤੇ ਜਿਸ ਨੂੰ ਲੈ ਕੇ ਜਿਹੜੇ ਸਾਹਮਣੇ ਲੋਕ ਆ ਰਹੇ ਨੇ ਉਹਨਾਂ ਨੂੰ ਕਾਫੀ ਦਿੱਕਤਾਂ ਦਾ ਜਿਹੜਾ ਉਹ ਸਾਹਮਣਾ ਕਰਨਾ ਪੈ ਰਿਹਾ। ਹਾਲਾਂਕਿ ਦੱਸ ਦਈਏ ਕਿ ਇਸ ਰੋਡ ਦੇ ਉੱਤੇ ਲੱਖਾਂ ਦੀ ਗਿਣਤੀ ਦੇ ਵਿੱਚ ਜਿਹੜੇ ਲੋਕ ਨੇ ਉਹ ਗੁਜ਼ਰਦੇ ਨੇ, ਕਿਉਂਕਿ ਮਿੱਡਾ ਚੌਕ ਤੋਂ ਕੋਚਰ ਮਾਰਕੀਟ ਵੱਲ ਨੂੰ ਜਾਣ ਵਾਲੀ ਜਿਹੜੀ ਸੜਕ ਹੈ, ਇਸ ਸੜਕ ਦੇ ਉੱਤੇ ਮੇਨ ਰੋਡ ਦੇ ਉੱਤੇ ਦੇਖ ਸਕਦੇ ਹੋ ਕਿ ਇਹ ਕਾਫੀ ਵਧੀਆ ਜਿਹੜਾ ਏਰੀਆ ਵਾ। ਗੱਲਬਾਤ ਵੀ ਕਰ ਲੈਣੇ ਆ, ਸਰਦਾਰ ਬਾਈ ਸਾਡੇ ਨਾਲ ਮੌਜੂਦ ਹੈ। ਸੋ ਕਾਫੀ ਦੇਖ ਸਕਦੇ ਹੋ ਕਿ ਕਿਸ ਤਰੀਕੇ ਲੋਕ ਗੁਜ਼ਰਦੇ ਹੋਏ ਨਜ਼ਰ ਆ ਰਹੇ ਨੇ। ਸੋ ਇਸ ਰੋਡ ਦੇ ਉੱਤੇ ਕੂੜਾ ਸਿੱਟਣ ਦਾ ਕਾਰਨ ਕੀ ਹੈਗਾ ਵਾ? ਸਫਾਈ ਕਰਮਚਾਰੀ ਜਿਹੜੇ ਹੈਗੇ ਨੇ, ਇੱਕ ਪਾਸੇ ਦੇਖ ਸਕਦੇ ਹੋ ਕਿ ਇੱਕ ਪਾਸੇ ਕੂੜੇ ਦਾ ਜਿਹੜਾ ਇੱਥੇ ਬਣਾਇਆ ਹੋਇਆ ਹਾਊਸ, ਤਾਂ ਉਸ ਤੋਂ ਬਾਅਦ ਵੀ ਇਹ ਲੋਕ ਜਿਹੜੇ ਨੇ ਕੂੜੇ ਨੂੰ ਬਾਹਰ ਕਿਉਂ ਸਿੱਟ ਦਿੱਤਾ? ਇਹ ਦੇਖ ਸਕਦੇ ਹੋ ਕਿ ਨਾਲ ਨਾਲ ਜਿਹੜੀ ਜਿਹੜਾ ਰੇੜਾ ਵਾ ਉਹਨੂੰ ਵੀ ਰੋਡ ਦੇ ਉੱਤੇ ਲਗਾਇਆ ਹੋਇਆ ਵਾ ਤੇ ਲੋਕ ਜਿਹੜੇ ਮੌਜੂਦ ਨੇ, ਗੱਲਬਾਤ ਕਰਨ ਦੀ ਜਿਹੜੀ ਆ ਉਹਨਾਂ ਨਾਲ ਕੋਸ਼ਿਸ਼ ਕਰਾਂਗੇ ਕਿ ਆਖਿਰਕਾਰ ਉਹਨਾਂ ਵੱਲੋਂ ਇਸ ਰੋਡ ਨੂੰ ਕਿਉਂ ਜਾਮ ਕੀਤਾ ਹੋਇਆ, ਕਿਉਂਕਿ ਇੱਕ ਪਾਸੇ ਜਿਹੜੀ ਬਰਸਾਤ ਹੈ ਕਾਫੀ ਤੇਜ਼ ਹੋ ਰਹੀ ਹੈ ਤੇ ਬਾਰਿਸ਼ ਦੇ ਵਿੱਚ ਕਈ ਲੋਕਾਂ ਨੂੰ ਆਉਣ ਜਾਣ ਦੇ ਵਿੱਚ ਦਿੱਕਤ ਆਉਂਦੀ ਹੈ, ਕਿਉਂਕਿ ਕਈ ਗਲੀਆਂ ਜਿਹੜੀਆਂ ਨੇ ਉਹ ਵੀ ਭਰੀਆਂ ਹੋਈਆਂ ਨੇ ਪਾਣੀ ਦੇ ਨਾਲ। ਸੋ ਇਹ ਲੋਕਾਂ ਨੇ ਜਿਹੜਾ ਇਸ ਰੋਡ ਦੇ ਉੱਤੇ ਕੂੜਾ ਸੱਟਿਆ ਤੇ ਜਿਸ ਨੂੰ ਲੈ ਕੇ ਲੋਕ ਦੇਖ ਸਕਦੇ ਹੋ ਕਿ ਕਾਫੀ ਖੱਜਲ ਖਵਾਰ ਹੁੰਦੇ ਨਜ਼ਰ ਆ ਰਹੇ ਨੇ। ਸਿੱਧੇ ਤੌਰ ਤੇ ਲੋਕ ਆਉਂਦੇ ਨੇ ਤੇ ਉਸ ਤੋਂ ਬਾਅਦ ਉਹਨਾਂ ਵੱਲੋਂ ਯੂ ਟਰਨ ਜਿਹੜਾ ਲਿੱਤਾ ਜਾ ਰਿਹਾ, ਪਰ ਜਿਹੜੇ ਸਫਾਈ ਕਰਮਚਾਰੀ ਨੇ ਉਹਨਾਂ ਨਾਲ ਗੱਲਬਾਤ ਕਰ ਲੈਂਦੇ ਆ ਕਿ ਆਖਿਰਕਾਰ ਇਹਨਾਂ ਵੱਲੋਂ ਇਹ ਕੂੜੇ ਨੂੰ ਜਿਹੜਾ ਇੱਥੇ ਕਿਉਂ ਸੱਟਿਆ ਹੋਇਆ, ਕੀ ਕਾਰਨ ਕੀ ਹੈਗਾ ਵਾ, ਜਾਣਕਾਰੀ ਲੈਂਦੇ ਹਾਂ ਆਖਿਰਕਾਰ ਕੀ ਹੋਇਆ ਸੀਗਾ। ਬਾਈ ਜੀ, ਨਾਮ ਕੀ ਆ ਤੁਹਾਡਾ, ਪੂਰਾ ਨਾਮ ਕੀ ਹੈ?
ਮੇਰਾ ਨਾਮ ਵਿਪਨ ਕਲਿਆਣ ਹੈ ਜੀ। ਮੈਂ ਮਿਊਨਿਸਪਲ EMPLOYEES federation ਵੱਲੋਂ ਅੱਜ ਸਾਡੇ ਮੁਲਾਜ਼ਮਾਂ ਦੇ ਨਾਲ ਜਿਹੜਾ ਪਿਛਲੇ ਕਾਫੀ ਲੰਬੇ ਸਮੇਂ ਤੋਂ ਧੱਕਾ ਹੋ ਰਿਹਾ ਸੀਗਾ, ਉਹਨਾਂ ਦੀ ਸੁਣਵਾਈ ਕਰਨ ਆਏ ਆ।
ਜੀ, ਇਹ ਜਿਹੜਾ ਬਣਿਆ ਹੋਇਆ, ਇਹ ਕੀ ਚੀਜ਼ ਬਣਿਆ ਹੋਇਆ?
ਇਹ ਕੰਪੈਕਟਰ ਹੈ ਜੀ। ਇੱਥੇ ਮੁਲਾਜ਼ਮ ਗਿੱਲਾ ਸੁੱਕਾ ਕੂੜਾ ਲੈ ਕੇ ਆਉਂਦੇ ਆ ਤੇ ਅਲੱਗ-ਅਲੱਗ ਗੱਡੀਆਂ 'ਚ ਇੱਥੇ ਭਰ ਕੇ ਡੰਪ ਤੇ ਲਿਆਇਆ ਜਾਂਦਾ ਵਾ।
ਬਿਲਕੁਲ, ਇਹ ਕੰਪੈਕਟਰ ਬਣਾਉਣ ਦੇ ਬਾਵਜੂਦ ਸਰਕਾਰਾਂ ਵੱਲੋਂ ਇਸ ਕੂੜੇ ਨੂੰ ਬਾਹਰ ਰੋਡ ਦੇ ਉੱਤੇ ਸਿੱਟ ਦਿੱਤਾ, ਤੁਸੀਂ ਕਿਉਂ?
ਨਹੀਂ, ਮਜਬੂਰੀ ਹੈ ਜੀ ਇਹਨਾਂ ਦੀ। ਜਦੋਂ ਬੰਦੇ ਦਾ ਗੁਜ਼ਾਰਾ, ਜਿਹੜੀਆਂ 10 ਮਹੀਨਿਆਂ ਤੋਂ ਇਹਨਾਂ ਨੂੰ ਤਨਖਾਹ ਨਹੀਂ ਮਿਲੀ, 15 ਮਹੀਨਿਆਂ ਤੋਂ ਸਾਰੇ ਅਫਸਰਾਂ ਦੇ ਕੋਲ ਜਾਇਆ ਏ, ਕਮਿਸ਼ਨਰ ਕੋਲ ਜਾਇਆ ਏ, ਫੇਰ ਕਰੋਸ ਤਾਂ ਉਹਨਾਂ ਦਾ ਹੋਊਗਾ ਹੀ। ਜਦੋਂ ਆਪਣੇ ਘਰ ਦਾ ਗੁਜ਼ਾਰਾ, ਤੁਹਾਨੂੰ ਪਤਾ ਵੀ ਅੱਜ ਕੱਲ੍ਹ ਰੋਟੀ ਪਾਣੀ, ਸਬਜ਼ੀ, ਦੁੱਧ ਦੇ ਖਰਚੇ ਆ ਜਿਹੜੇ ਘਰਾਂ ਦੇ, ਕਿੰਨੇ ਬੱਚਿਆਂ ਦੀਆਂ ਫੀਸਾਂ, ਜਦੋਂ ਤਨਖਾਹ ਹੀ ਨਹੀਂ ਮਿਲਣੀ, ਕੂੜੇ ਦੇ ਵਿੱਚ ਕਿਸੇ ਵਧੀਆ ਬੰਦੇ ਨੂੰ ਕਿਸੇ ਨੂੰ ਵੀ ਹੱਥ ਕਹਿ ਦੋ ਮਾਰਦੇ, ਉਹ ਕਿਤੇ ਮਾਰੂਗਾ? ਜਦ ਬੰਦੇ ਨੂੰ ਆਪਣੇ ਕੰਮ ਦਾ ਜਿਹੜਾ ਉਹ ਮਿਲੂਗਾ ਨਹੀਂ, ਮੁਆਵਜ਼ਾ ਨਹੀਂ ਮਿਲੂਗਾ, ਤਨਖਾਹ ਨਹੀਂ ਮਿਲੂਗੀ, ਫਿਰ ਐਂਡ ਆਹੀ ਹਾਲ ਕਰਨਗੇ।
ਤੁਸੀਂ ਲੋਕ ਜਿਹੜੇ ਸਾਰੇ ਇਕੱਠੇ ਹੋ, ਇਸ ਏਰੀਏ ਨੂੰ, ਇਸ ਇਲਾਕੇ ਨੂੰ, ਇਸ ਕੰਪੈਕਟਰ ਨੂੰ ਤੁਸੀਂ ਲੋਕ ਲੱਗਦੇ ਹੋ ਸਿਰਫ ਜਿਹੜੇ ਇੱਥੇ ਕੂੜਾ ਲੈ ਕੇ ਆਉਂਦੇ ਨੇ। ਤਕਰੀਬਨ ਕਿੰਨੇ ਕੁ ਏਰੀਆ ਦਾ ਜਿਹੜਾ ਕੂੜਾ ਵਾ ਇਸ ਕੰਪੈਕਟਰ ਦੇ ਵਿੱਚ ਆਉਂਦਾ?
ਕਾਫੀ ਏਰੀਆ ਦਾ ਕੂੜਾ ਚ ਕੰਪੈਕਟਰ 'ਚ ਆਉਂਦਾ ਜੀ।
ਅੱਛਾ, ਕੀ ਏਰੀਆ, ਇਸ ਨਾਮ ਕੁਝ ਹੈਗੇ?
ਵਾਰਡ ਨੰਬਰ 72 ਹੈ ਜੀ ਇਸ ਵਾਰਡ ਦਾ ਨਾਮ ਵਾਰਡ ਨੰਬਰ 72। ਇਸ ਏਰੀਏ ਦਾ ਕਪਿਲ ਕੁਮਾਰ ਸੋਨੂ ਆ ਜੀ ਕੌਂਸਲਰ।
ਜੀ ਅੱਛਾ
ਅਸੀਂ ਉਹਨਾਂ ਕੋਲ ਵੀ ਗਏ ਸੀ, ਉਹਨਾਂ ਨੇ ਸਾਡੀ ਸੁਣਵਾਈ ਨਹੀਂ ਕੀਤੀ ਜੀ।
ਜੀ।
ਉਹ ਸਾਨੂੰ ਸੰਜੀਵ ਅਰੋੜੇ ਕੋਲ ਵੀ ਲੈ ਕੇ ਗਏ ਸੀਗੇ, ਉੱਥੇ ਸਾਡੀ ਸੁਣਵਾਈ ਨਹੀਂ ਹੋਈ ਜੀ। ਅਸੀਂ ਸੇਖੋਂ ਸਾਹਿਬ ਕੋਲ ਵੀ ਗਏ ਸੀਗੇ, ਉੱਥੇ ਸਾਡੀ ਸੁਣਵਾਈ ਨਹੀਂ ਹੋਈ ਜੀ।
ਜੀ,
ਹਾਂਜੀ, ਇਸ ਕਰਕੇ ਅਸੀਂ ਇਹ ਕਦਮ ਚੱਕਿਆ ਜੀ।
ਤੇ ਬਿਲਕੁਲ ਇਹ ਤਕਰੀਬਨ ਇਸ ਰੋਡ ਦੇ ਉੱਤੋਂ ਕਿੰਨੇ ਕੀ ਲੋਕ ਜਿਹੜੇ ਨੇ ਗੁਜ਼ਰਦੇ ਨੇ? ਮਿੱਡਾ ਚੌਕ ਹੈ, ਕੋਚਰ ਮਾਰਕੀਟ ਵੱਲੋਂ ਹੀ ਸੜਕ ਜਾਂਦੀ ਹੈ, ਲੱਖਾਂ ਦੇ ਗਿਣਤੀ ਦੇ ਵਿੱਚ ਲੋਕ ਇੱਥੋਂ ਰੋਜ਼ ਗੁਜ਼ਰਦੇ ਨੇ ਤੇ ਅੱਜ ਬਾਰਿਸ਼ ਕਾਫੀ ਤੇਜ਼ ਹੋ ਰਹੀ ਹੈ, ਕੂੜੇ ਨੂੰ ਰੋਡ ਦੇ ਉੱਤੇ ਸੱਟਣਾ ਕਿਤੇ ਨਾ ਕਿਤੇ ਵੱਡੀ ਬਿਮਾਰੀ ਦਾ ਕਾਰਨ ਨਹੀਂ ਹੈਗਾ?
ਅਸੀਂ ਸਰ ਦੇਖੋ, ਸਵੇਰ ਤੋਂ ਲੈ ਕੇ ਸ਼ਾਮ ਤੱਕ ਅਸੀਂ ਕੰਮ ਵੀ ਕਰਦੇ, ਕੂੜੇ 'ਚ ਹੱਥ ਵੀ ਪਾਉਂਦੇ ਆ, ਸਾਨੂੰ ਬਿਮਾਰੀ ਨਹੀਂ ਲੱਗਦੀ? ਸਾਨੂੰ ਸਭ ਨਾਲੋਂ ਵੱਧ ਬਿਮਾਰੀ ਲੱਗੂਗੀ, ਪਰ ਸਾਡਾ ਫਾਇਦਾ ਕੀ ਹੈ ਜੀ ਕੂੜੇ 'ਚ ਹੱਥ ਪਾਉਣ ਦਾ, ਜਦ ਸਾਨੂੰ ਸਾਡੀ ਤਨਖਾਹ ਹੀ ਨਹੀਂ ਮਿਲਣੀ ਜੀ। 10,000 ਸਾਡੀ ਸੈਲਰੀ, ਉਹਨਾਂ ਸਾਡਾ ਗੁਜ਼ਾਰਾ ਨਹੀਂ ਹੁੰਦਾ ਜੀ। ਠੀਕ ਹੈ ਜੀ, ਇੱਕ ਸਾਲ ਸਾਡੀ ਸੈਲਰੀ ਰੁਕੀ ਪਈ ਆ, ਅਸੀਂ ਕੀ ਕਰੀਏ ਭਾਜੀ? ਅਸੀਂ ਬੱਚਿਆਂ ਨੂੰ ਪੜ੍ਹਾਉਣਾ ਵੀ ਆ, ਬਿਮਾਰ ਵੀ ਹੁੰਦੇ, ਕਿੱਥੋਂ ਪੈਸੇ ਲਈਏ ਭਾਜੀ ਅਸੀਂ?
ਤੇ ਇਹਦੇ ਵਾਸਤੇ ਤੁਸੀਂ ਕੰਪਲੇਂਟ ਕੀਤੀ ਨਹੀਂ ਨਗਰ ਨਿਗਮ, ਕਾਰਪੋਰੇਸ਼ਨ ਅਧਿਕਾਰੀਆਂ ਨੂੰ, ਕਮਿਸ਼ਨਰ ਨੂੰ ਕੰਪਲੇਂਟ ਕੀਤੀ ਜਾਵੇ? ਤੁਸੀਂ ਇੱਥੇ ਜਿਹੜਾ ਅੱਜ ਰੋਡ ਦੇ ਉੱਤੇ ਬਹਿ ਚੁੱਕੇ ਹੋ, ਜੇ ਇਹ ਅੱਜ ਬਾਰਿਸ਼ ਹੋ ਰਹੀ ਹੈ, ਕੂੜੇ ਨੂੰ ਬਾਹਰ ਸੁੱਟ ਦਿੱਤਾ, ਤੁਸੀਂ ਹੜਤਾਲ ਕਰਕੇ ਬਹਿ ਗਏ ਤੇ ਅੱਗੇ ਜਿਹੜਾ ਕੂੜਾ ਵਾ ਉਹਨੂੰ ਕੌਣ ਚੱਕੂਗਾ, ਜਾਂ ਜਿਹੜਾ ਇਹ ਗੰਦ ਤੁਸੀਂ ਸੁੱਟ ਦਿੱਤਾ ਵਾ ਇਹ ਕੌਣ ਚੱਕੂਗਾ ਇੱਥੋਂ?
ਜਦ ਤੱਕ ਸਾਡੀ ਸੁਣਵਾਈ ਨਹੀਂ ਹੋਊਗੀ ਭਾਜੀ, ਅਸੀਂ ਕਿਸੇ ਨੂੰ ਚੱਕਣ ਨਹੀਂ ਦੇਣਾ। ਅਸੀਂ ਇੱਥੇ ਹੀ ਬੈਠੇ ਰਹਿਣਾ, ਮੀਂਹ 'ਚ ਹੀ ਬੈਠੇ ਰਵਾਂਗੇ ਅਸੀਂ ਭਾਜੀ।
ਹਾਂਜੀ।
ਕੀ ਮੰਗਾਂ ਹੈਗੀਆਂ ਤੁਹਾਡੀਆਂ? ਕੀ ਨਾਮ ਹੈ ਤੁਹਾਡਾ?
ਕਰਨ ਜੀ।
ਕੀ ਹੋਇਆ ਵਾ?
ਆਹੀ ਸਾਲ ਤੋਂ ਭਾਜੀ ਤਨਖਾਹ ਨਹੀਂ ਆ ਰਹੀ ਪਈ ਸਾਡੀ ਯਾਰ ਭਾਜੀ।
ਇੱਕ ਸਾਲ ਤੋਂ ਤੁਸੀਂ ਫ੍ਰੀ ਕੰਮ ਕਰ ਰਹੇ ਹੋ ਤੇ ਤੁਸੀਂ ਪਹਿਲਾਂ ਸੋਚਿਆ ਨਹੀਂ, ਹੁਣ ਤੁਸੀਂ ਇੱਕਦਮ ਸੋਚ ਲਿਆ ਕੀ ਗੱਲ?
ਉਹ ਭਾਜੀ ਹਰ ਮਹੀਨੇ ਇਦਾਂ ਹੀ ਲਾਰੇ ਲਾਈ ਜਾਂਦੇ, ਆ ਜਾਊਗੀ, ਆ ਜਾਊਗੀ, ਆ ਜਾਊਗੀ, ਆਂਦੀ ਐਨੀ ਆ।
ਕਿੰਨੀ ਤਨਖਾਹ ਵਾ?
10,000 ਰੁਪਈਆ।
ਸਰ, ਕੀ ਲੱਗਦਾ ਨਹੀਂ ਹੈਗਾ ਵੀ ਇੱਕ ਪਾਸੇ ਇਹ ਜਿਹੜੇ ਇਹ ਕਾਫੀ ਮਿਹਨਤ ਕਰਦੇ ਨੇ, ਬਾਮੁਸ਼ੱਕਤ ਮਿਹਨਤ, ਸਵੇਰ ਤੋਂ ਲੈ ਕੇ ਸ਼ਾਮ ਨੂੰ, ਜਿਹੜਾ ਸਵੇਰੇ ਵੀ ਮਿਹਨਤ, ਸ਼ਾਮ ਨੂੰ ਮਿਹਨਤ, ਤੇ ਉਹ ਚੀਜ਼ ਚੱਕਦੇ ਨੇ ਜਿਹੜੇ ਆਮ ਲੋਕ ਚੱਕਣ ਨੂੰ ਵੀ ਡਰਦੇ ਨੇ, ਤੇ ਕਾਫੀ ਬਿਮਾਰੀਆਂ ਜਿਹੜੀਆਂ ਲਗਾਤਾਰ ਫੈਲ ਰਹੀਆਂ ਨੇ, ਤੇ ਇਹੋ ਜਿਹੇ ਜਿਹੜੇ ਕਰਮਚਾਰੀ ਨੇ ਇਹਨਾਂ ਵਾਸਤੇ ਕੋਈ ਸਹੂਲਤ ਹੋਣੀ ਨਹੀਂ ਚਾਹੀਦੀ ਆ? ਇਹ ਜਿਹੜਾ ਇਸ ਤਰੀਕੇ ਦਰ ਦਰ ਦੀਆਂ ਠੋਕਰਾਂ ਖਾ ਰਹੇ ਨੇ, ਇਹਨਾਂ ਵੱਲੋਂ ਸਿੱਧੇ ਤੌਰ ਤੇ ਕਹਿਣਾ ਇੱਕ ਸਾਲ ਤੋਂ ਤਨਖਾਹ ਨਹੀਂ ਮਿਲੀ।
ਸਭ ਤੋਂ ਜਿਹੜਾ ਜ਼ਿਆਦਾ ਧੱਕਾ ਹੋ ਰਿਹਾ ਵੈ, ਇਹ ਕੇਵਲ ਤੇ ਕੇਵਲ ਸਾਡੇ ਮੁਲਾਜ਼ਮਾਂ ਨਾਲ ਹੀ ਹੋ ਰਿਹਾ ਵੈ। ਪਿਛਲੇ ਕਾਫੀ ਲੰਬੇ ਸਮੇਂ ਤੋਂ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਓਵਰੇਜ ਸਾਡੇ ਮੁਲਾਜ਼ਮ ਹੈ। ਕਈ ਵਾਰੀ ਅਸੀਂ ਕਮਿਸ਼ਨਰ ਸਾਹਿਬ ਨੂੰ, ਮੰਤਰੀ ਸਾਹਿਬ ਨੂੰ, ਮੁੱਖ ਮੰਤਰੀ ਸਾਹਿਬ ਨੂੰ ਮੰਗ ਪੱਤਰ ਦੇ ਤੇ ਕਈ ਵਾਰੀ ਧਰਨੇ ਪ੍ਰਦਰਸ਼ਨ ਕਰ ਲਏ, ਝੂਠੇ ਆਸ਼ਵਾਸਨ ਸਾਨੂੰ ਦੇਈ ਜਾ ਰਹੇ ਹੈ। ਇਹਨਾਂ ਵੱਲ ਤਾਂ ਵਿਚਾਰਿਆਂ ਵੱਲ ਧਿਆਨ ਹੀ ਨਹੀਂ ਦਿੰਦੇ। ਜਿੱਥੇ ਅਸੀਂ ਇਹਨਾਂ ਦੀ ਸਿਹਤ ਦਾ ਜਿਹੜਾ 10 ਲੱਖ ਦਾ ਅਸੀਂ ਬੀਮਾ ਕਿਹਾ ਵਾ ਸਰਕਾਰ ਨੂੰ ਕਰਨ ਦੇ ਲਈ, ਉਹ ਵੀ ਸਾਡੀਆਂ ਕਈ ਮੰਗਾਂ ਵਾ। ਸਾਡੀ ਮੁੱਖ ਮੰਤਰੀ ਸਾਹਿਬ ਦੇ ਨਾਲ ਵੀ ਗੱਲ ਹੋਈ ਸੀ ਆ ਇਲੈਕਸ਼ਨ ਤੋਂ ਪਹਿਲਾਂ ਕਿ ਇਹਨਾਂ ਦਾ 10 ਲੱਖ ਦਾ ਕੈਸ਼ਲੈਸ ਬੀਮਾ ਕੀਤਾ ਜਾਵੇ, ਜਿਹਦੇ ਨਾਲ ਇਹ ਆਪਣਾ ਵਿਚਾਰੇ ਇਹਨਾਂ ਨੂੰ ਪੈਸੇ ਫੜਨੇ ਪੈਂਦੇ ਆ ਵਿਆਜ ਤੇ ਜਾਂ ਕਿੱਦਾਂ ਨਾ ਕਿੱਦਾਂ ਆਪਣਾ ਇਲਾਜ ਕਰਾਉਣ ਦੇ ਲਈ। ਉਹ ਅਸੀਂ 10 ਲੱਖ ਦੀ ਬੀਮੇ ਦੀ ਇਹਨਾਂ ਦੀ I card ਇਹਨਾਂ ਦਾ ਬਣਾਇਆ ਜਾਵੇ।
ਪਰ ਤੁਸੀਂ ਸਹੂਲਤਾਂ ਜਿਹੜੀਆਂ ਤੁਸੀਂ ਗੱਲ ਕਰ ਰਹੇ ਹੋ, ਸਹੂਲਤਾਂ ਤਾਂ ਸਰਕਾਰਾਂ ਵੱਲੋਂ ਕਾਫੀ ਦਿੱਤੀਆਂ ਗਈਆਂ ਨੇ, ਆਯੁਸ਼ਮਾਨ ਕਾਰਡ ਦਿੱਤਾ ਗਿਆ ਵੈ ਤੇ ਇਹ ਸਾਰੇ ਸੁਵਿਧਾਵਾਂ ਜਿਹੜੀਆਂ ਦਿੱਤੀਆਂ ਗਈਆਂ ਨੇ, ਇਹ ਕੋਈ ਸੁਵਿਧਾਵਾਂ ਇਹਨਾਂ ਵੱਲੋਂ ਲਿੱਤੀਆਂ ਨਹੀਂ ਜਾ ਰਹੀਆਂ ਜਾਂ ਨੌਲੇਜ ਹੈ ਨਹੀਂ ਇਸ ਬਾਰੇ?
ਇਦਾਂ ਦੀਆਂ ਸਾਡੀਆਂ ਉਹ ਕਾਗਜ਼ਾਂ ਦੇ ਵਿੱਚ ਹੀ ਹੈ ਜੀ। ਕੋਈ ਕਿਸੇ ਤਰ੍ਹਾਂ ਦਾ, ਅਸੀਂ ਕਈ ਵਾਰੀ ਹਸਪੀਟਲਾਂ ਦੇ ਵਿੱਚ ਗਏ ਆ ਮੁਲਾਜ਼ਮਾਂ ਨੂੰ ਚੈੱਕ ਕਰਾਉਣ ਦੇ ਲਈ, ਦਿਖਾਉਣ ਦੇ ਲਈ, ਕਿਸੇ ਤਰ੍ਹਾਂ ਦਾ ਕੋਈ ਵੀ ਕਾਰਡ ਨਹੀਂ ਉੱਥੇ ਚੱਲਦਾ। ਨਾ ਹੀ ਉਹ ਵੱਡੇ ਸੀਐਮਸੀ ਜਾਂ ਡੀਐਮਸੀ ਜਾਂ ਕੋਈ ਇਦਾਂ ਦੇ ਹਸਪੀਟਲ ਦੇ ਨਾਲ ਕਾਰਪੋਰੇਸ਼ਨ ਸਾਡੇ ਕਮਿਸ਼ਨਰ ਸਾਹਿਬ ਕੰਟੈਕਟ ਕਰਨ, ਜਿਹੜਾ ਅਸੀਂ ਸਾਡੇ ਮੁਲਾਜ਼ਮਾਂ ਨੂੰ ਦੱਸ ਸਕੀਏ, ਗਾਈਡ ਕਰ ਸਕੀਏ ਕਿ ਆਹ ਕਾਰਡ ਦੇ ਨਾਲ ਤੁਹਾਡਾ ਕੈਸ਼ਲੈਸ ਬੀਮਾ ਅਟੈਚ ਹੈ। ਤੇ ਪਿਛਲੇ ਲੰਬੇ ਸਮੇਂ ਤੋਂ ਸਾਡੀ ਵਾਲੀ ਮੰਗ ਹੈ, ਇਹਨਾਂ ਦਾ 10 ਲੱਖ ਦਾ ਕੈਸ਼ਲੈਸ ਕਾਰਡ ਬਣਾਇਆ ਜਾਵੇ।
ਔਨ the spot ਮੰਗ ਕੀ ਹੈ ਤੁਹਾਡੀ ਹੁਣ? ਤਨਖਾਹਾਂ ਨੂੰ ਲੈ ਕੇ ਹੈ ਜਾਂ ਜਿਹੜੀ ਹੋਰ ਤੁਸੀਂ ਦੂਜੀਆਂ ਮੰਗਾਂ ਦੀ ਗੱਲ ਕਰ ਰਹੇ ਹੋ, ਉਹ ਮੰਗਾਂ ਨੂੰ ਲੈ ਕੇ ਕੂੜਾ ਜਿਹੜਾ ਰੋਡ ਦੇ ਉੱਤੇ ਸਿੱਟਿਆ?
ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵਾ ਭਾਜੀ, ਸਾਡੀ ਹਰ ਹਾਜ਼ਰੀ ਤੇ ਅਸੀਂ ਜਾਈਦਾ ਵਾ, ਉਹ ਹਾਜ਼ਰੀਆਂ ਦੇ ਉੱਤੇ ਸਾਨੂੰ ਇਦਾਂ ਦੇ 8-10 ਮੁਲਾਜ਼ਮ ਸਾਨੂੰ ਮਿਲਦੇ ਆ ਜਿਨ੍ਹਾਂ ਨੂੰ ਪਿਛਲੇ ਲੰਬੇ ਸਮੇਂ ਤੋਂ ਨਾ ਤਨਖਾਹ ਦਿੱਤੀ ਜਾ ਰਹੀ ਹੈ 15 ਮਹੀਨਿਆਂ ਤੋਂ, ਨਾ ਉਹਨਾਂ ਨੂੰ ਦੱਸਿਆ ਜਾ ਰਿਹਾ ਤੁਸੀਂ ਡੀਸੀ ਰੇਟ ਤੇ ਹੈ, ਨਾ ਸੈਂਕਸ਼ਨ ਤੇ ਹੈ, ਕਾਹਦੇ ਤੇ ਹੈ। ਉਹਨਾਂ ਨੂੰ ਸਿਰਫ ਇਦਾਂ ਹੀ ਉਹਨਾਂ ਕੋਲੋਂ ਕੰਮ ਕਰਾਇਆ ਜਾ ਰਿਹਾ ਵਾ ਤੇ ਉਹਨਾਂ ਦੀਆਂ ਤਨਖਾਹਾਂ ਵੀ ਨਹੀਂ ਦਿੱਤੀਆਂ ਜਾ ਰਹੀਆਂ, ਨਾ ਉਹਨਾਂ ਨੂੰ ਦੱਸਿਆ ਜਾ ਰਿਹਾ ਤੁਸੀਂ ਸੈਂਕਸ਼ਨ ਤੇ ਹੋ, ਡੀਸੀ ਰੇਟ ਤੇ ਹੋ ਤੇ 70% ਤੇ ਹੋ।
ਮਤਲਬ ਇਹ ਚੀਜ਼ਾਂ ਪਤਾ ਵੀ ਹੈ ਨਹੀਂ ਤਾਂ ਵੀ ਇਹਨਾਂ ਵੱਲੋਂ ਕੰਮ ਕੀਤਾ ਜਾ ਰਿਹਾ। ਇਹਨਾਂ ਨੂੰ ਇਹ ਚਾਹੀਦਾ ਨਹੀਂ ਵੀ ਇਸ ਚੀਜ਼ ਦਾ ਪਹਿਲਾਂ ਅਸੀਂ ਇਨਫੋਰਮੇਸ਼ਨ ਲਈਏ, ਪਤਾ ਕਰੀਏ, ਸਾਰੀ ਜਾਣਕਾਰੀ ਲਈਏ, ਉਸ ਤੋਂ ਬਾਅਦ ਕੰਮ ਕਰੀਏ, ਕਿਉਂਕਿ ਜੇਕਰ ਕੰਮ ਕੀਤਾ ਵਾ, ਮਿਹਨਤ ਕੀਤੀ ਤੇ ਬਾਅਦ ਵਿੱਚ ਪੈਸੇ ਨਾ ਮਿਲਣ, ਪਰਿਵਾਰ ਦਾ ਗੁਜ਼ਾਰਾ ਨਹੀਂ ਹੋਊਗਾ ਤੇ ਕੰਮ ਕਰਕੇ ਕੀ ਫਾਇਦਾ?
ਇਹਨਾਂ ਨੂੰ ਸੈਂਟਰੀ ਇੰਸਪੈਕਟਰ ਦੇ ਥਰੂ ਰੱਖਿਆ ਜਾਂਦਾ ਵਾ, ਲੰਬੜਦਾਰ ਦੇ ਥਰੂ ਲਾਰੇ ਦੇ ਵਿੱਚ ਰੱਖਿਆ ਜਾਂਦਾ, ਤੁਹਾਨੂੰ ਆਉਣ ਵਾਲੇ ਸਮੇਂ 'ਚ ਪੱਕੇ ਕਰਾ ਦਾਂਗੇ ਜਾਂ ਤੁਸੀਂ ਡੀਸੀ ਰੇਟ ਤੇ ਹੋ। ਨਾ ਤਾਂ ਇਹਨਾਂ ਨੂੰ ਕੋਈ ਇਦਾਂ ਦਾ ਲੈਟਰ ਦਿੱਤਾ ਜਾ ਰਿਹਾ ਵਾ, ਨਾ ਕੋਈ ਇਹਨਾਂ ਨੂੰ ਆਪਣਾ ਦੱਸਿਆ ਜਾ ਰਿਹਾ ਵਾ, ਆਇਡੈਂਟੀ ਕਾਰਡ ਬਣਾਏ ਜਾ ਰਹੇ ਆ ਕਿ ਤੁਸੀਂ ਹੈ ਕਿਹੜੀ ਪੋਸਟ ਤੇ ਹੋ ਤੁਸੀਂ।
ਤੇ ਬਿਲਕੁਲ ਹੁਣ ਜਿਹੜਾ ਹੁਣ ਇਹ ਕੂੜਾ ਤਾਂ ਰੋਡ ਦੇ ਉੱਤੇ ਸਿੱਟ ਦਿੱਤਾ, ਕੀ ਲੱਗਦਾ ਨਹੀਂ ਕਿ ਇਹਨੂੰ ਹੁਣ ਕਦੋਂ ਤੱਕ ਚੱਕਿਆ ਜਾਊਗਾ? ਕਿਉਂਕਿ ਜੇਕਰ ਤੁਸੀਂ ਹੜਤਾਲ ਦੇ ਉੱਤੇ ਬਹਿ ਗਏ ਹੋ ਤੇ ਇਹ ਕੂੜਾ ਜੇ ਨਹੀਂ ਚੱਕਿਆ ਜਾਊਗਾ, ਕਿਉਂਕਿ ਇੱਕ ਪਾਸੇ ਸਫਾਈ ਦਾ ਬੀੜਾ ਤੁਸੀਂ ਖੁਦ ਚੱਕਿਆ ਹੋਇਆ ਹੈ ਤੇ ਸਫਾਈ ਨੂੰ ਛੱਡ ਕੇ ਗੰਦਗੀ ਜਿਹੜੀ ਵਾਪਸ ਰੋਡ ਦੇ ਉੱਤੇ ਸਿੱਟ ਰਹੇ ਹੋ ਆਪਣੀ ਮੰਗਾਂ ਨੂੰ ਲੈ ਕੇ, ਇਹ ਕਦੋਂ ਤੱਕ ਹਟਾਉਂਗੇ? ਜੇ ਨਹੀਂ ਹਟੂਗੀ ਤੇ ਕਿਤੇ ਨਾ ਕਿਤੇ ਲੋਕਾਂ ਨੂੰ ਦਿੱਕਤਾਂ ਆ ਰਹੀਆਂ ਨੇ, ਉਹਦੇ ਬਾਰੇ ਕੀ ਕਹਿਣਾ?
ਅਸੀਂ ਸ਼ਹਿਰ ਨੂੰ ਇਹੀ ਲੋਕ ਹੈ ਜਿਹੜਾ ਖੂਬਸੂਰਤ ਬਣਾਉਂਦੇ ਹੈ ਤੇ ਬਿਮਾਰੀਆਂ ਤੋਂ ਆਪਣਾ ਛੁਟਕਾਰਾ ਦਿਵਾਉਂਦੇ ਹੈ। ਅਸੀਂ ਵੀ ਨਹੀਂ ਚਾਹੁੰਦੇ ਕਿ ਇਦਾਂ ਦਾ ਅਸੀਂ ਕੰਮ ਕਰੀਏ, ਕਿਉਂਕਿ ਬਰਸਾਤਾਂ ਦਾ ਮੌਸਮ ਹੈ, ਕਿਤੇ ਨਾ ਕਿਤੇ ਬਿਮਾਰੀ ਫੈਲਣ ਦਾ ਖਤਰਾ ਹੈ। ਤੇ ਜਦੋਂ ਤੱਕ ਜਿਹੜਾ ਮੁਲਾਜ਼ਮ ਕੰਮ ਕਰਦਾ ਵਾ, ਜੇ ਉਹਦਾ ਹੀ ਨਹੀਂ ਢਿੱਡ ਭਰੂਗਾ, ਉਹ ਹੀ ਨਹੀਂ ਆਪਣੇ ਬੱਚਿਆਂ ਦਾ, ਉਹ ਬੱਚੇ ਵੀ ਉਹਨਾਂ ਦੇ ਮੂੰਹ ਵੱਲ ਦੇਖਦੇ ਆ, ਪਾਪਾ 8-10 ਮਹੀਨੇ ਹੋ ਗਏ ਤਨਖਾਹ ਨਹੀਂ ਮਿਲ ਰਹੀ, ਰੋਟੀ ਦਾ ਗੁਜ਼ਾਰਾ ਨਹੀਂ ਹੋ ਗਿਆ। ਜਿਹਨੂੰ ਆਟਾ ਨਹੀਂ ਮਿਲੂਗਾ ਫਿਰ ਉਹ ਭਾਈ ਇਦਾਂ ਦੇ ਕੰਮ ਕਰੂਗਾ। ਫਿਰ ਵੀ ਸਾਨੂੰ ਅੱਜ ਸਾਡੀ ਮੁਲਾਜ਼ਮਾਂ ਨੇ ਸਾਨੂੰ ਇੱਥੇ ਬੁਲਾਇਆ ਵਾ। ਅਸੀਂ ਮਿਊਨਿਸਪਲ EMPLOYEES federation ਵੱਲੋਂ ਜਲਦੀ ਇਹਨਾਂ ਦੀ ਮੀਟਿੰਗ ਇੱਕ ਕਮਿਸ਼ਨਰ ਸਾਹਿਬ ਨਾਲ ਕਰਾਵਾਂਗੇ ਤੇ ਇਹਨਾਂ ਦੇ 2-4 ਦਿਨਾਂ ਦੇ ਅੰਦਰ ਅੰਦਰ ਤਨਖਾਹਾਂ ਪਵਾਵਾਂਗੇ, ਪੂਰੀ ਐਫਰਟ ਕਰਾਂਗੇ।
ਤੁਹਾਨੂੰ ਇੱਥੇ ਮਿਲਣ ਆਇਆ ਕੋਈ ਹੁਣ ਤੱਕ ਕੋਈ ਅਧਿਕਾਰੀ, ਉੱਚ ਅਧਿਕਾਰੀ ਕੋਈ ਮਿਲਣ ਆਇਆ ਤੁਹਾਨੂੰ? ਇਸ ਰਿਗਾਰਡਿੰਗ ਗੱਲਬਾਤ ਕੀਤੀ ਕਿਸੇ ਨੇ?
ਮੇਅਰ ਦੇ ਕੋਲ ਇਹਨਾਂ ਦੇ ਕੌਂਸਲਰ ਨੇ ਫੋਨ ਕੀਤਾ ਸੀਗਾ, ਉਹਨਾਂ ਨੇ ਵੀ ਇਹਨਾਂ ਨੂੰ ਬੁਲਾਇਆ ਵਾ। ਜਲਦ ਅਸੀਂ ਇਹਨਾਂ ਦੀ ਮੇਅਰ ਸਾਹਿਬ ਦੇ ਅੱਗੇ ਜਿਹੜਾ ਇਹਨਾਂ ਦਾ ਦੁਖੜਾ ਵਾ, ਅਸੀਂ ਸਾਰੀਆਂ ਹਾਜ਼ਰੀਆਂ ਤੇ ਜਿਹੜੇ ਸਾਡੇ ਜਿੰਨੇ ਮੁਲਾਜ਼ਮ ਹੈ ਉਹਨਾਂ ਅੱਗੇ ਵੀ ਅਪੀਲ ਕਰਦੇ ਆ, ਘੱਟੋ ਘੱਟ ਤੁਸੀਂ ਜਦੋਂ ਤੱਕ ਮੁਲਾਜ਼ਮ ਆ ਕੇ ਸਾਨੂੰ ਯੂਨੀਅਨਾਂ ਨੂੰ ਆਪਣਾ ਦੁੱਖ ਦਰਦ ਦੱਸੂਗਾ ਨਹੀਂ ਤੇ ਸਾਨੂੰ ਵੀ ਕਿੱਦਾਂ ਪਤਾ ਲੱਗੂਗਾ ਅਸੀਂ ਕਿਹੜੀਆਂ ਕਿਹੜੀਆਂ ਮੰਗਾਂ ਅਸੀਂ ਸਰਕਾਰ ਦੇ ਅੱਗੇ ਰੱਖ ਸਕੀਏ। ਇਹਨਾਂ ਨੂੰ ਵੀ ਅਸੀਂ ਤੁਹਾਡੇ ਲੋਕ ਸੋਸ਼ਲ ਮੀਡੀਆ ਦੇ ਰਾਹੀਂ ਮੰਗ ਕਰਦੇ ਹਾਂ ਮੁਲਾਜ਼ਮਾਂ ਨੂੰ, ਘੱਟੋ ਘੱਟ ਸਾਨੂੰ ਆ ਕੇ ਆਪਣੀਆਂ ਦੁੱਖ ਤਕਲੀਫਾਂ ਦੱਸਿਆ ਕਰੋ, ਜਿਹੜਾ ਕਿ ਅਸੀਂ ਪ੍ਰਸ਼ਾਸਨ ਦੇ ਨਾਲ, ਅਫਸਰਾਂ ਦੇ ਨਾਲ ਜਾਂ ਮੰਤਰੀ ਦੇ ਨਾਲ ਇਹਨਾਂ ਦੀਆਂ ਤਕਲੀਫਾਂ ਦੂਰ ਉਹਨਾਂ ਦੇ ਨਾਲ ਬੈਠ ਕੇ ਇੱਕ ਇਹਨਾਂ ਦੀਆਂ ਤਕਲੀਫਾਂ ਨੂੰ ਹੱਲ ਕਰਾ ਸਕੀਏ।
ਬਿਲਕੁਲ ਮੈਡਮ, ਤੁਸੀਂ ਵੀ ਨਾਲ ਖੜੇ ਹੋ, ਤੁਸੀਂ ਵੀ ਕੰਮ ਕਰਦੇ ਹੋ ਸਫਾਈ ਦਾ?
ਹਾਂਜੀ ਸਰ।
ਅੱਛਾ, ਕਿਸ ਏਰੀਏ 'ਚ ਕਰਦੇ ਹੋ?
ਇਹ 72 ਨੰਬਰ ਵਾਰਡ 'ਚ।
ਕੀ ਨਾਮ ਕੀ ਹੈ ਤੁਹਾਡਾ?
ਰਿੰਪੀ।
ਅੱਛਾ, ਤੁਸੀਂ ਇੱਥੇ ਅੱਜ ਖੜੇ ਹੋ ਗਏ ਆ, ਕੂੜਾ ਜਿਹੜਾ ਬਾਹਰ ਸਿੱਟ ਦਿੱਤਾ, ਇਹਦੇ ਬਾਰੇ ਕੀ ਕਹਿਣਾ?
ਸਰ, ਸਾਲ ਹੋ ਗਿਆ, ਤਨਖਾਹ ਨਹੀਂ ਆ ਰਹੀ, ਕੀ ਕਰੀਏ?
ਪੂਰਾ ਸਾਲ ਹੋ ਗਿਆ ਵਾ।
ਹਾਂਜੀ।
ਇੱਕ ਸਾਲ ਤੋਂ ਤਨਖਾਹ ਨਹੀਂ ਆਈ ਤੇ ਅੱਜ ਤੁਸੀਂ ਇੱਥੇ ਖੜ ਗਏ। ਸਾਲ ਪਹਿਲਾਂ ਤੁਸੀਂ ਆਵਾਜ਼ ਨਹੀਂ ਚੱਕੀ, ਕਿਸੇ ਨਾਲ ਗੱਲ ਨਹੀਂ ਕੀਤੀ, ਕਿਸੇ ਅਧਿਕਾਰੀਆਂ ਨਾਲ ਗੱਲ ਨਹੀਂ ਕੀਤੀ?
ਸਰ, ਆਵਾਜ਼ ਚੱਕੀ ਸੀਗੀ, ਸਾਨੂੰ ਬਸ ਇਹੀ ਕਹਿੰਦੇ ਸੀ ਬਸ ਆ ਜਾਣੀ ਆ, ਫਾਈਲ ਸਾਈਨ ਹੋਣ ਗਏ ਆ। ਅੱਜ ਉਹ ਨਹੀਂ ਹੈਗਾ, ਕਲਰਕ ਨਹੀਂ ਹੈਗਾ, ਉਹਦੀ ਬਾਂਹ ਟੁੱਟ ਗਈ, ਅਮਰੀਕਾ ਚਲ ਗਿਆ, ਸਾਨੂੰ ਬਸ ਇਹੀ ਦੇ ਦੇ ਕਹਿ ਰਹੇ।
ਤੇ ਹੁਣ ਕਿਸੇ ਨੇ ਆਸ਼ਵਾਸਨ ਦਿੱਤਾ ਕਿ ਜਿੱਦਾਂ ਅੱਜ?
ਹਜੇ ਤੱਕ ਤਾਂ ਕਿਸੇ ਨੇ ਨਹੀਂ ਦਿੱਤਾ ਸਰ, ਸਵੇਰ ਦੇ ਖੜੇ ਆ ਇੱਥੇ।
ਕਿੰਨੇ ਵਜੇ ਤੋਂ ਇਹ ਕੂੜਾ ਸਿੱਟਿਆ ਹੋਇਆ ਵਾ?
ਸਰ, 7:30, 6 ਵਜੇ ਦਾ।
ਅੱਛਾ, ਤੇ ਹੁਣ ਇਹ ਚੱਕਿਆ ਨਹੀਂ ਜਾਊਗਾ?
ਨਹੀਂ ਸਰ, ਜਿੰਦੇ ਤਨਖਾਹ ਨਹੀਂ ਆਊਗੀ ਤਾਂ।
ਹੁਣ ਇਹ ਚੱਕਿਆ ਨਹੀਂ ਜਾਊਗਾ ਕੂੜਾ ਬਾਈ?
ਨਹੀਂ ਭਾਜੀ, ਹੁਣ ਨਹੀਂ ਚੱਕਣ ਦੇਣਾ ਅਸੀਂ।
ਨਹੀਂ ਜੀ, ਨਹੀਂ, ਨਹੀਂ ਚੱਕਣ ਦੇਣਾ ਜੀ।
ਕਾਰਨ?
ਕਾਰਨ ਸਰ, ਸੈਲਰੀ ਲੇਟ ਆ ਜੀ, ਤੁਹਾਡੇ ਸਾਹਮਣੇ ਹੀ ਆ ਜੋ ਬਿਆਨ ਦੇ ਰਹੇ ਆ ਅਸੀਂ। ਹਾਂਜੀ।
ਇੱਕ ਪਾਸੇ ਤੁਸੀਂ ਜਿਹੜੇ ਕਰਮਚਾਰੀ ਹੋ, ਤੁਹਾਡੇ ਵੱਲੋਂ ਹੀ ਸਵੱਛ ਕੀਤਾ ਜਾਂਦਾ ਵਾ, ਸਫਾਈ ਕੀਤੀ ਜਾਂਦੀ ਹੈ, ਤੇ ਦੂਜੇ ਪਾਸੇ ਕੂੜਾ ਸਿੱਟ ਦਿੱਤਾ ਤੁਸੀਂ।
ਭਾਜੀ ਹੁਣ ਸਫਾਈ ਦੇ ਲੋ, ਸਫਾਈ ਤਾਂ ਅਸੀਂ ਕਰਨੀ ਹੀ ਕਰਨੀ ਭਾਈ। ਜਦ ਸਾਨੂੰ ਸਾਡਾ ਹੱਕ ਹੀ ਨਹੀਂ ਮਿਲਣਾ ਭਾਜੀ, ਫਿਰ ਤਾਂ ਅਸੀਂ ਇਹੀ ਕੰਮ ਕਰਨਾ ਭਾਜੀ। ਫਿਰ ਅਸੀਂ ਰੋਡ ਤੇ ਸੁੱਟਾਂਗੇ। ਅਸੀਂ ਤਾਂ ਪਹਿਲਾਂ ਕੌਂਸਲ ਸਾਹਿਬ ਚੱਲੇ ਸੀ ਸੁੱਟਣ ਵਾਸਤੇ ਕੂੜਾ, ਸੋਨੂ ਕੁਮਾਰ, ਕਪਿਲ ਕੁਮਾਰ ਸੋਨੂ ਦੇ ਘਰੇ ਰੋਡ ਇੱਥੇ ਜਿਹੜਾ ਦਫ਼ਤਰ ਆ, ਉੱਥੇ ਸੁੱਟਣ ਚੱਲੇ। ਅਸੀਂ ਕਹਿੰਦੇ ਉੱਥੇ ਜਾਣਾ ਸੀ, ਫਿਰ ਇੱਥੇ ਹੀ ਕੀਤਾ ਸੀ, ਸੁੱਟਿਆ ਭਾਜੀ ਫਿਰ ਕੂੜਾ।
ਬਿਲਕੁਲ, ਸੋ ਦੱਸ ਦਈਏ ਨਗਰ ਨਿਗਮ ਦੇ ਜਿਹੜੇ ਸਫਾਈ ਕਰਮਚਾਰੀ ਨੇ, ਇਹ ਜਿਹੜੇ ਕੱਚੇ ਮੁਲਾਜ਼ਮ ਨੇ ਜਿਨ੍ਹਾਂ ਨੂੰ ਕੰਮ ਕੀਤਾ ਜਾਂਦਾ, ਜਿਹੜੇ ਲੋਕ ਕੰਮ ਕਰ ਰਹੇ ਨੇ, ਸਫਾਈਆਂ ਕਰਦੇ ਨੇ, ਇਹਨਾਂ ਵੱਲੋਂ ਕਿਹਾ ਜਾਂਦਾ ਕਿ ਇਹਨਾਂ ਦੀ ਜਿਹੜੀਆਂ ਤਨਖਾਹਾਂ ਨੇ ਉਹ ਨਹੀਂ ਮਿਲਿਆ ਪਿਛਲੇ ਕਈ ਮਹੀਨਿਆਂ ਤੋਂ, ਤੇ ਕਈ ਲੋਕਾਂ ਦੀ ਤਨਖਾਹ ਜਿਹੜੀ ਇੱਕ ਸਾਲ ਤੋਂ ਨਹੀਂ ਮਿਲੀ, ਤੇ ਉਸ ਤੋਂ ਬਾਅਦ ਇਹ ਆਪਣੀ ਤਨਖਾਹਾਂ ਦੀ ਜਿਹੜੀ ਮੰਗ ਲਗਾਤਾਰ ਕਰ ਰਹੇ ਨੇ, ਪਰ ਇਹਨਾਂ ਦੀ ਤਨਖਾਹ ਜਿਹੜੀ ਨਾ ਮਿਲਣ ਕਰਕੇ ਇਹ ਲੋਕਾਂ ਦੇ ਵਿੱਚ ਜਿਹੜਾ ਰੋਸ਼ ਹੈ ਇਹ ਨਜ਼ਰ ਆ ਰਿਹਾ। ਹਾਲਾਂਕਿ ਨਗਰ ਨਿਗਮ ਦੇ ਦੇਖ ਸਕਦੇ ਹੋ ਕਿ ਰੇੜੇ ਜਿਹੜੇ ਨੇ ਬਾਹਰ ਖੜੇ ਹੋਏ ਨੇ, ਜਿਹੜਾ ਕਚੜਾ ਵਾ, ਜਿਹੜਾ ਕਬਾੜ ਹੈ, ਕੂੜਾ ਵਾ, ਉਹ ਸਿਟੀ ਦੇ ਵਿੱਚ ਜਿਹੜਾ ਮੇਨ ਸਿਟੀ ਹੈ ਜਿਹਨੂੰ ਕਿਹਾ ਜਾਂਦਾ ਮਿੱਡਾ ਚੌਕ ਤੋਂ ਕੋਚਰ ਮਾਰਕੀਟ ਵੱਲ ਜਾਣ ਵਾਲੀ ਜਿਹੜੀ ਸੜਕ ਹੈ, ਉਸ ਰੋਡ ਦੇ ਉੱਤੇ ਸਿੱਟਿਆ ਗਿਆ ਵਾ। ਸੋ ਕਿਤੇ ਨਾ ਕਿਤੇ ਆਪਣੀਆਂ ਮੰਗਾਂ ਨੂੰ ਲੈ ਕੇ ਸਰਕਾਰਾਂ ਅੱਗੇ ਤੇ Ludhiana ਮੇਅਰ ਅੱਗੇ ਲਗਾਤਾਰ ਗੁਹਾਰ ਲਗਾਈ ਜਾ ਰਹੀ ਹੈ, ਪਰ ਕਿਹਾ ਜਾਂਦਾ ਹੈ ਕਿ ਹਲੇ ਤੱਕ ਕੋਈ ਵੀ ਜਿਹੜੀ ਸੁਣਵਾਈ ਨਹੀਂ ਹੋਈ। ਪਰ ਦੇਖਣਾ ਹੋਵੇਗਾ ਕਿ ਕੂੜਾ ਨੂੰ ਜਿਹੜਾ ਅੱਜ ਬਾਹਰ ਸਵੇਰੇ 6 ਵਜੇ ਤੋਂ ਸਿੱਟ ਦਿੱਤਾ ਗਿਆ ਵਾ ਤੇ ਬਰਸਾਤ ਦਾ ਮੌਸਮ ਹੈ, ਕੂੜਾ ਜਿਹੜਾ ਵਾ ਗਿੱਲਾ ਹੋ ਕੇ ਕਾਫੀ ਜ਼ਿਆਦਾ ਬਦਬੂਦਾਰ ਤੇ ਗੰਦਗੀ ਵਾਲਾ ਜਿਹੜਾ ਏਰੀਆ ਇਹ ਬਣ ਸਕਦਾ ਵਾ ਥੋੜੀ ਦੇਰ ਦੇ ਵਿੱਚ, ਕਿਉਂਕਿ ਜੇਕਰ ਬਰਸਾਤ ਹੁੰਦੀ ਰਹੂਗੀ ਤੇ ਕੂੜਾ ਜਿਹੜਾ ਵਾ ਇਹ ਫੈਲੂਗਾ ਤੇ ਇਹਦੇ ਨਾਲ ਬਿਮਾਰੀਆਂ ਵੀ ਜਿਹੜੀਆਂ ਉਹ ਫੈਲ ਸਕਦੀਆਂ ਨੇ। ਪਰ ਦੇਖਣਾ ਹੋਵੇਗਾ ਕਿ ਕਦੋਂ ਤੱਕ ਇਹ ਕਰਮਚਾਰੀਆਂ ਦੀ ਜਿਹੜੀਆਂ ਮੰਗਾਂ ਨੇ ਪੂਰੀਆਂ ਹੁੰਦੀਆਂ ਨੇ ਤੇ ਕਦੋਂ ਤੱਕ ਇਹਨਾਂ ਦੀਆਂ ਜਿਹੜੀਆਂ ਇਹਨਾਂ ਦੀ ਆਪਣੀ ਹੱਕੀ ਮੰਗਾਂ, ਤਨਖਾਹਾਂ ਨੇ ਕਦੋਂ ਤੱਕ ਪੂਰੀਆਂ ਹੁੰਦੀਆਂ ਨੇ, ਉਹ ਆਉਣ ਵਾਲਾ ਸਮਾਂ ਦੱਸੂਗਾ। ਕਿਉਂਕਿ ਇੱਕ ਪਾਸੇ ਜੇਕਰ ਇਹਨਾਂ ਦੇ ਜਿਹੜੇ ਪ੍ਰਧਾਨ ਸੀ ਉਹਨਾਂ ਨਾਲ ਗੱਲਬਾਤ ਕੀਤੀ, ਉਹਨਾਂ ਵੱਲੋਂ ਕਿਹਾ ਗਿਆ ਕਿ Ludhiana ਮੇਅਰ ਨਾਲ ਵੀ ਉਹਨਾਂ ਨੇ ਗੱਲ ਕੀਤੀ ਤੇ ਉਹਨਾਂ ਵੱਲੋਂ ਵੀ ਆਸ਼ਵਾਸਨ ਦਿੱਤਾ ਗਿਆ ਵਾ। ਪਰ ਦੇਖਣਾ ਹੋਵੇਗਾ ਕਿ ਕਦੋਂ ਤੱਕ ਇਹਨਾਂ ਦੀਆਂ ਮੰਗਾਂ ਪੂਰੀਆਂ ਹੁੰਦੀਆਂ ਨੇ ਤੇ ਉਸ ਤੋਂ ਬਾਅਦ ਇਹਨਾਂ ਦੀ ਤਨਖਾਹਾਂ ਕਦੋਂ ਤੱਕ ਮਿਲਦੀਆਂ ਨੇ, ਤੇ ਉਹ ਆਉਣ ਵਾਲਾ ਸਮਾਂ ਦੱਸੂਗਾ ਕਿ ਕੂੜਾ ਇਸ ਰੋਡ ਦੇ ਉੱਤੋਂ ਕਦੋਂ ਚੱਕਿਆ ਜਾਂਦਾ। ਕਮੈਂਟਾਂ ਰਾਹੀਂ ਤੁਸੀਂ ਜ਼ਰੂਰ ਦੱਸਣਾ ਕਿ ਬਰਸਾਤ ਦੇ ਮੌਸਮ ਦੇ ਵਿੱਚ ਤੁਹਾਡੇ ਏਰੀਏ ਦੇ ਹਾਲਾਤ ਕੀ ਨੇ, ਤੁਹਾਡੇ ਇਲਾਕੇ ਦੇ ਵਿੱਚ ਕੀ ਹਾਲਾਤ ਨੇ, ਉਹ ਕਮੈਂਟਾਂ ਨਾਲ ਜ਼ਰੂਰ ਦੱਸਣਾ। ਦੇਖਦੇ ਰਹੋ Ludhiana Live, ਮੈਂ ਨਿਤਿਨ, ਕੈਮਰਾਮੈਨ ਦੀਪਕ ਕੁਮਾਰ ਦੇ ਨਾਲ। ਧੰਨਵਾਦ।